ਲਾ ਲਓ ਰੋਟੀ, ਮੈਂ ਖਾ ਲਈ ਆ ਤੇ ਅੱਜ ਤੂੜੀ ਬਣਨੀ ਆ। ਤੇ ਚੱਲੀਏ, ਤੂੰ ਵੀ ਪੁੱਤ ਖਾ ਲਾ ਰੋਟੀ ਤੇ ਕਰ ਲਈਏ ਥੋੜ੍ਹਾ ਬਹੁਤਾ ਆਪਣਾ ਤੂੜੀ ਦਾ, ਸਾਂਭ ਲਈਏ ਤੂੜੀ ਅੱਜ। ਉਹ ਕਿੱਥੇ, ਮੁੰਡਾ ਕਿੱਥੇ ਆ?
ਤੇ ਨਾ ਬਾਜ਼ਾਰ ਗਏ ਜੀ ਜ਼ਰਾ ਕੁ।
ਅੱਜ ਤੂੜੀ 'ਚ ਹੀ ਡਾਹੂੰ ਉਹਨੂੰ। ਤੇ ਇਹਨੂੰ ਮੈਂ ਕਿਹਾ ਸੀ ਵੀ ਆਹ ਤੂੜੀ ਚੁੱਕ ਕੇ ਤੇ ਉੱਥੇ ਸੁੱਟ ਦੇ ਬਾਹਰ, ਪੁਰਾਣੀ ਤੂੜੀ। ਤੇ ਉਹ ਵੀ ਨਹੀਂ ਉਹ ਕੀਤਾ ਤੇ ਆਹ ਖਲਾਰਾ ਪਿਆ। ਹੁਣ ਕਿੱਥੇ ਤੂੜੀ ਲਾਹੇਗਾ? ਇੱਥੇ ਆਖਰ ਲੱਥਣੀਆਂ ਟਰਾਲੀਆਂ ਤੇ ਫੇਰ ਹੀ ਅੰਦਰ ਅਗਲੇ ਕਰਨਗੇ। ਹੁਣ ਇਹ ਲੇਬਰ ਕੋਲ ਕਰਾਉਣਾ ਪੈਣਾ ਜਾਂ ਉਹਨੂੰ ਡਾਹੁਣਾ ਆਉਂਦਾ ਤੇ ਕੋਈ ਗੱਲ ਨਹੀਂ, ਇਹਦੇ ਕੋਲ ਕਰਾਵਾਂਗੇ। ਆਹ ਨਹੀਂ ਪਈ ਪੱਤਰੀ ਜੀ, ਆਹ ਤੇਲ ਨਾਪਣ ਵਾਲੀ ਇੱਥੇ ਸੁੱਟੀ ਆ, ਮੁੜ ਕੇ ਲੱਭਦੇ ਫਿਰਨਾ, ਘੜੀ ਭੱਜਣੀ ਆ ਉਹਨੂੰ। ਇੱਥੇ ਟੰਗ ਦੇਣਾ। ਤੇ ਟਿਕਾਣੇ ਨੂੰ ਵੀ ਨਹੀਂ ਰੱਖਦਾ ਚੀਜ਼। ਅਜੇ ਮਸ਼ੀਨ ਨਹੀਂ ਤੁਰਨੀ, ਤੇਰੀ ਧੁੱਪ ਲੱਗੂ ਫੇਰ ਤੁਰਨੀ, ਸਿੱਲੀ ਆ। ਉਹ ਵੀ ਧੁੱਪ ਨਹੀਂ ਉਧਰ ਨੂੰ ਲੱਗੀ। ਤੇ ਆਹ ਵੀ ਹਾਂ, ਤੂੜੀ ਗੁਜ਼ਾਰੇ ਜੋਗੀ ਹੋ ਜਾਣੀ ਆ, ਚਲੋ ਹੋਰ ਬਣਾ ਲਾਂਗੇ। ਕੁੜੀ ਨੂੰ ਜੇ ਤੇ ਇੱਕ ਲਵੇਰੀ ਰੱਖਣੀ ਹੋਈ ਤੇ ਫੇਰ ਤੇ ਬਥੇਰੀ ਤੂੜੀ ਬਣ ਜਾਣੀ ਇਹਨੇ ਥਾਂ 'ਚ, ਤੇ ਜੇ ਦੋ ਰੱਖਣੇ ਫਿਰ ਹੋਰ ਬਣਾਉਣੀ ਪੈਣੀ ਆ। ਥਾਂ ਤੇ ਬੜਾ ਅੱਗੇ ਤੂੜੀ ਪਾਉਣ ਨੂੰ, ਭਾਵੇਂ ਦੋ ਵਾਰ ਰੱਖ ਲੈ, ਭਾਵੇਂ ਇੱਕ ਰੱਖ ਲੈ, ਉਹ ਕਰਦਾ ਨਹੀਂ ਕੱਖ। ਉਹਨੂੰ ਮੈਂ ਐਵੇਂ ਨਾ ਹੋਏ ਵੀ ਮੁੜ ਕੇ ਮੈਂ ਲਿਆ ਦਾਂ ਤੇ ਡੰਗਰ ਵੱਛਾ ਮੈਨੂੰ ਸਰਾਪ ਦੇ, ਇਹਨੇ ਪੱਠੇ ਨਾ ਪਾਏ, ਤੇ ਪੁੱਛ ਲੈਨੇ, ਕੋਈ ਗੱਲ ਨੀ। ਹੁਣ ਮੈਨੂੰ ਆਪ ਹੀ ਜਾਣਾ ਪੈਣਾ ਲੇਬਰ ਲਾਬਰ ਲੱਭਣ, ਪਤਾ ਨਹੀਂ ਕਿੱਥੇ ਤੁਰ ਗਏ। ਕਿੱਥੇ ਚੱਲਿਆ? ਮੈਂ ਅੰਦਰ ਹੁਣੇ ਸੋਚ ਕੇ ਨਿਕਲਿਆ ਸੀ, ਚੇਤਾ ਭੁੱਲ ਗਿਆ ਕਿੱਥੇ ਚੱਲਿਆ। ਹੱਦ ਹੋ ਗਈ। ਚਲੋ, ਰਾਹ 'ਚ ਜਾਂਦੇ ਜਾਂਦੇ ਚੇਤਾ ਕਰਦਾ।
ਯਾਰ, ਭਾਪੇ ਨੇ ਵੀ ਕੋਈ ਨਾ ਕੋਈ ਕੰਮ, ਗਰਮੀ ਦੇ ਵਿੱਚ ਮਸਾਂ ਮੈਂ ਬਾਹਰੋਂ ਆਇਆ ਚੱਲ ਕੇ ਤੇ ਉਹੋ ਈ ਗੱਲ, ਬੰਦਾ ਕਿਤੋਂ ਕੰਮ ਕਰਕੇ ਆਇਆ ਹੁੰਦਾ ਵਾ। ਭਾਪੇ ਨੂੰ ਕੋਈ ਨਾ ਕੋਈ ਕੰਮ ਹੁੰਦਾ ਕਿ ਬਸ ਕੰਮ ਸਾਂਭਿਆ ਜਾਏ ਬਸ। ਬੰਦਾ ਗਰਮੀ ਦੇ ਵਿੱਚੋਂ ਆਇਆ ਬਾਹਰੋਂ ਚੱਲ ਕੇ। ਪੰਜਾ ਜਿਹਾ ਹੱਥ 'ਚ ਫੜਿਆ, ਤੱਪੜ ਫੜਿਆ, ਬੰਦਾ ਕੀ ਕਰੇ, ਮਸਾਂ ਚੱਲ ਕੇ ਆਏ ਗਰਮੀ ਦੇ ਵਿੱਚ ਬਾਹਰ।
ਮੈਂ ਸਵੇਰ ਦਾ ਤੈਨੂੰ ਈ ਉਡੀਕਣ ਡਿਆ, ਕਿੱਥੋਂ ਆਇਆ? ਇੱਥੇ ਮਸ਼ੀਨ ਸਵੇਰ ਦੀ ਡਈ ਆ, ਠੀਕ ਐ ਨਾ?
ਮੈਂ ਉੱਥੋਂ ਆਇਆ ਸੀ ਬਾਹਰੋਂ, ਬਾਜ਼ਾਰੋਂ।
ਆ ਬਾਜ਼ਾਰ ਤੂੰ ਉੱਥੇ ਐਸ ਵੇਲੇ ਅੰਬ ਲੈਣ ਗਿਆ? ਬਾਜ਼ਾਰ, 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 ਸਵੇਰ ਦਾ ਮੈਂ ਉਡੀਕਣ ਡਿਆ। ਆ ਤੂੜੀ ਕਰ ਲਈ ਅੰਦਰ, ਛੇਤੀ ਕੱਪੜੇ ਬਦਲ ਕੇ ਆ।
ਗਰਮੀ ਬੜੀ ਜੇ।
ਆ ਗਰਮੀ ਤੈਨੂੰ ਬੜੀ ਲੱਗਦੀ ਆ। ਆ ਉਦਣ ਦਾ ਇਹਨੂੰ ਮੈਂ ਕਿਹਾ ਸੀ ਵੀ ਆ ਚੁੱਕ ਲਈਂ ਪੁਰਾਣੀ ਤੂੜੀ, ਇੱਥੇ ਤੂੜੀ ਲੱਗਣੀ, ਟਰਾਲੀਆਂ ਕੋਈ 10 ਆਉਣੀਆਂ। ਨਹੀਂ ਆਉਂਦਾ, ਨਹੀਂ ਆਖੇ ਲੱਗਦਾ, ਇਹਦਾ ਕੀ ਕਰਾਂ? ਉਦਣ ਦਾਣੇ ਇਹਨੇ ਲੈ ਲਏ ਪੁਚਕਾਰ ਕੇ ਮੈਨੂੰ ਕਿ ਗਾਂਹ ਤੋਂ ਕੰਮ ਕਰਿਆ ਕਰਾਂਗਾ। ਤੇ ਹਾਲ ਇਹਦਾ ਉਹੀ ਆ। ਹੁਣ ਆਇਆ, ਅੱਜ ਕੱਢਣਾ ਧੂੰਆਂ ਤੇਰਾ ਤੂੜੀ ਤੋਂ। ਸਾਰੀ ਦਿਹਾੜੀ ਰੱਖਾਂਗਾ ਪੁੱਤ ਪੰਡਾਂ ਥੱਲੇ ਈ। ਆਇਆ ਨਹੀਂ, ਜਾਣਾ ਪੈਣਾ ਜਾਪਦਾ। ਇੱਕ ਪਾਸਿਓਂ ਫੜੇ ਜੇ।
ਲਿਆਓ ਪਾਣੀ, ਲਿਆਓ ਪਾਣੀ ਪੀਏ, ਬਾਜ਼ਾਰੋਂ ਆਏ ਆਂ।
ਲਿਆਉਣੀ ਮੈਂ, ਬਹੋ ਤੁਸੀਂ ਇੱਥੇ ਪੱਖੇ ਥੱਲੇ। ਠੀਕ ਐ। ਆ ਲਓ ਪਾਣੀ।
ਓਏ ਆ ਜਾ, ਓਏ ਆ ਜਾ, ਮੈਂ ਤੈਨੂੰ ਕਿੰਨੇ ਚਿਰ ਦਾ ਉਡੀਕਣ ਡਿਆ ਵਾਂ।
ਪਾਪਾ ਜੀ, ਪਾਣੀ ਤੇ ਪੀ ਲੈਣ ਦਿਓ ਘੁੱਟ, ਹਜੇ ਪਾਣੀ ਵੀ ਨਹੀਂ ਪੀਣ ਦਿੰਦੇ ਤੁਸੀਂ, ਉਹ ਗੱਲ।
ਪਾਣੀ ਤੂੰ ਸਵੇਰ ਦਾ ਕੀਤਾ ਕਿ ਤੂੰ ਝੰਗ ਚੋਂ ਆਇਆ? ਪਾਣੀ ਪੀ ਲੈਣ ਦੋ, ਪਾਣੀ ਪੀ ਲੈਣ ਦੋ। ਚੱਲ ਗਾ। ਚਲੋ, ਔਖਾ ਨਾ ਹੋ, ਤੈਨੂੰ ਲਿਮਕਾ ਪਿਆ ਦੂੰ ਸ਼ਾਮਾਂ ਨੂੰ।
ਮੈਂ ਨਹੀਂ ਪੀਣਾ ਪੂਣਾ ਲਿਮਕਾ, ਮੈਂ ਨਹੀਂ।
ਤੇ ਨਾ ਪੀ, ਨਾ ਪੀਏਂਗਾ ਤਾਂ ਫਿਰ ਕੰਮ ਨਾ ਕਰਾਊਂ ਮੈਂ।
ਪੀਤਾ ਅੱਗੇ, ਲਿਮਕਾ ਪੀ ਕੇ ਆਇਆ ਬਾਜ਼ਾਰ।
ਚੱਲ ਫੜ ਗਾ। ਚੱਲ।
ਮੈਂ ਨਹੀਂ ਸੁੱਟਣਾ ਨਹੀਂ, ਮੈਂ ਨਹੀਂ ਸੁੱਟਣਾ, ਗੰਦ ਜਿਹਾ ਹੈਗਾ ਵਾ।
ਤੂੰ ਨਹੀਂ ਸੁੱਟਣਾ ਤੇ ਮੈਂ ਜੋ ਬਹੁਤਾ ਮੈਨੂੰ, ਮੈਂ ਨਹੀਂ ਸੁੱਟਣਾ। ਚੱਲ ਕੱਪੜੇ ਲਾ ਲਾ। ਉਹ ਸੁੱਟ ਲੇਗਾ। ਚੱਲ। ਇੱਥੋਂ ਪਾਉਂਦਾ ਤੈਨੂੰ ਤੇ ਸਾਫ਼ ਤੂੜੀ। ਇਹਦੇ ਚੋਂ ਤੇ ਕੰਡ ਨਹੀਂ ਲੱਗਦੀ, ਇਹਦੇ ਵੇਖੀਂ ਕਿਸ ਤਰ੍ਹਾਂ ਤੇਰੇ ਨੱਕ ਨੂੰ ਚੜ੍ਹਦਾ ਘੱਟਾ। ਲਿਮਕਾ ਵੀ ਤੂੰ ਤੇ ਘੜੀ ਕੁ ਨੂੰ ਮੰਗਣ ਡਿਆ ਬੜਾ, ਇਹਨਾਂ ਲਿਮਕਾ ਨਹੀਂ
ਇਹਦੇ ਵਿੱਚ ਵੀ ਪੀਂਦਾ। ਘੱਟਾ ਬੜਾ ਵਾ, ਘੱਟਾ ਬੜਾ ਪੈਂਦਾ।
ਘੱਟਾ ਇਸ ਤਰ੍ਹਾਂ ਪੈਂਦਾ, ਆਟੇ 'ਚ ਵੀ ਘੱਟਾ ਹੁੰਦਾ ਵਾ।
ਨਹੀਂ, ਨਹੀਂ, ਮੈਂ ਨਹੀਂ ਸੁੱਟਣਾ।
ਰੋਟੀਆਂ 'ਚ ਨਹੀਂ ਘੱਟਾ ਹੁੰਦਾ?
ਨਹੀਂ, ਇਹਦੇ 'ਚ
ਠੀਕ ਐ, ਉਹ ਮਨੇਰੇ ਖਾ ਕੇ ਸ਼ਹਿਰ ਨੂੰ ਭੱਜ ਜਾ ਮੋਟਰਸਾਈਕਲ ਫੜ ਕੇ, ਤੇਲ ਕਿੱਥੋਂ ਪਾਉਣਾ ਈ? ਦੁੱਧ ਕਿੱਥੋਂ ਪੀਣਾ ਈ?
ਗਲੇ ਨੂੰ ਬੜਾ ਚੜ੍ਹਦਾ ਘੱਟਾ, ਮੈਂ ਨਹੀਂ ਸੁੱਟਣੀ ਇਹ।
ਸੁੱਟਣੀ ਨਹੀਂ ਗੀ। ਚੱਲ ਫੜ, ਬੰਨ੍ਹ ਤੇ ਚੁੱਕ ਸਿਰਾਂ ਤੇ।
ਮੈਂ ਨਹੀਂ ਸਿਰ ਤੇ ਚੁੱਕਣੀ, ਘੱਟਾ ਬੜਾ ਪੈਂਦਾ।
ਫੜ ਗਾ ਸਿਰ ਤੇ ਬੰਨ੍ਹ।
ਮੈਂ ਨਹੀਂ ਚੁੱਕਣੀ, ਸਿਰ ਤੇ ਨਹੀਂ ਚੁੱਕਣੀ, ਮੈਂ ਓਦਾਂ ਨਾਲ ਫੜ ਕੇ।
ਚੱਲ ਫੜ ਫਿਰ, ਫੜ। ਇਸ ਤਰ੍ਹਾਂ ਲਈ ਜਾਂਦੇ ਆ। ਚੱਲ ਆ ਜਾ, ਇਸ ਤਰ੍ਹਾਂ ਠੀਕ ਐ। ਕਿੱਥੇ ਬੰਨ੍ਹ ਮੈਂ ਸਗੋਂ ਛੇਤੀ ਹੋਣੀ ਐ। ਆ ਜਾ।
ਸੁੱਟ ਨੁੱਕਰ ਚ ਲਾ ਕੇ ਜਰਾ। ਫੜ ਜਾ ਕੇ ਪਾ, ਤੈਨੂੰ ਆਉਂਦਾ ਈ।
ਤੇ ਸਾਂਭ ਹਾੜੀ ਵੇਚ ਵੱਟ ਕੇ, ਲੰਬੜਾਂ ਤੇ ਸਾਹਾਂ ਦਾ ਹਿਸਾਬ ਕੱਟ ਕੇ, ਪੱਗ ਝੱਗਾ ਚਾਦਰਾ ਨਵਾਂ ਸਵਾਏ ਕੇ, ਛੰਮਾਂ ਵਾਲੀ ਡਾਂਗ ਉੱਤੇ ਤੇਲ ਲਾਏ ਕੇ, ਕੱਛੇ ਮਾਰ ਵੰਝਲੀ ਆਨੰਦ ਛਾ ਗਿਆ, ਮਾਰ ਦੱਦ ਮਾਮੇ ਜੱਟ ਮੇਲੇ ਆ ਗਿਆ।
ਸ਼ਾਬਾਸ਼, ਸ਼ਾਬਾਸ਼ ਪੁੱਤਰਾ, ਬੜਾ ਚਾਅ ਤੈਨੂੰ ਚੜ੍ਹਿਆ ਹੈ ਇਸ ਤਰ੍ਹਾਂ। ਓਏ ਹੈ, ਇਹ ਕਹੀ ਆ, ਉਰਾਂ ਫੜਾ, ਤੈਨੂੰ ਤੇ ਪਤਾ ਈ ਨਹੀਂ ਲੱਗਦਾ ਪੰਡ ਪਾਉਣ ਦਾ। ਇਹ ਕਹੀ ਥੋੜ੍ਹੀ ਜਿਹਨੇ ਤੂੜੀ ਚੁੱਕ ਲੈਣੀ ਏ, ਧੂ ਧੂ ਕੇ ਲਿਆਉਣੀ ਆ ਪੁੱਤ। ਲੰਬੜਾਂ ਦੇ ਸਾਹ ਦਾ ਹਿਸਾਬ ਤੇਰਾ ਕੱਟ ਦਿਆਂਗੇ, ਜੇ ਤੇ ਇੱਕੋ ਟਰਾਲੀ ਨੂੰ ਡਾਹਿਆ ਤੇ ਪਹਿਲੀ ਪੰਡ ਈ ਸੁੱਟੀ ਗਿਆ, ਜਦੋਂ 10 ਟਰਾਲੀਆਂ ਆਉਣੀਆਂ ਨੇ, ਫੇਰ ਕਿਤੇ ਲੰਬੜਾਂ ਦੇ ਸਾਹਾਂ ਦਾ ਹਿਸਾਬ ਕੱਟਿਆ ਜਾਣਾ। ਠੀਕ ਹੈ ਨਾ? ਅੱਜ ਪੁੱਤ ਇੱਥੇ ਰਹੇਗਾ, ਜਿਹੜਾ ਭੱਜ ਜਾਣਾ ਨਾ ਮੋਟਰਸਾਈਕਲ ਲੈ ਕੇ।
ਬਾਬਾ, ਇਹੋ ਪੰਡ ਚ ਸੁੱਟਣੀ ਬਸ।
ਆਹੋ, ਇਹੋ ਪੰਡ ਸੁੱਟਣੀ ਆ, ਤੂੰ ਨਾਨਕੇ ਆਇਆ। ਪੰਡ ਇਹੋ ਈ ਸੁੱਟਣੀ ਆ। ਤੇ ਪੁੱਤ ਅੱਜ ਰਾਤ ਵੀ ਸ਼ਾਇਦ ਲਾਉਣੀ ਪਏ, ਰਾਤ ਨੂੰ ਤੂੜੀ ਸੁੱਟਦੇ ਆ ਜਿਹੜਾ, ਉਹ ਜਿਹੜਾ ਕੰਡ ਨਹੀਂ ਲੱਗਦੀ, ਗਰਮੀ ਨਹੀਂ ਲੱਗਦੀ।
ਘੱਟਾ ਬੜਾ ਚੜ੍ਹਦਾ ਗਲੇ ਨੂੰ।
ਘੱਟਾ ਤੈਨੂੰ ਚੜ੍ਹਦਾ। ਨਾਸਾ ਤੇਰੀਆਂ ਚੜ੍ਹ ਗਿਆ ਘੱਟਾ।
ਹਾਏ ਹਾਏ, ਮੈਂ ਸਵੇਰੇ ਹਜੇ ਵਿਹੜਾ ਧੋਤਾ ਈ ਸਾਰਾ, ਤੇ ਆਹ ਤੂੜੀ ਨੇ ਫੇਰ ਗੰਦ ਖਾਨਾ ਸਾਰਾ ਖਿਲਾਰਤਾ ਆ। ਇੱਕ ਤੇ ਤੂੜੀ ਦਾ ਈ ਬੜਾ ਪੰਗਾ ਚੱਲਣ ਡਿਆ ਵਾ, ਰੋਜ਼ ਸਫਾਈ ਕਰੀਦੀ, ਉਹੋ ਈ ਹਾਲ ਰਹਿੰਦਾ, ਪਤਾ ਨਹੀਂ ਕਿੱਦਣ ਇਹ ਮੁੱਕਣਾ ਕੰਮ। ਇੱਕ ਤੇ ਬੱਤੀ ਵੀ ਹੁਣ ਬੰਦ ਹੋ ਜਾਂਦੀ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ, ਤੇ ਉੱਤੋਂ ਤੂੜੀਆਂ ਦਾ ਵੀ ਬਾਹਰ ਇੰਨਾ ਕਿਤੇ ਨਿਕਲਣ ਨੂੰ ਜੀਅ ਨਹੀਂ ਕਰਨ ਡਿਆ ਹੈਗਾ। ਮਾੜਾ ਜਿਹਾ ਬਾਹਰ ਨਿਕਲੀਏ ਤੇ ਉਸੇ ਵੇਲੇ ਸਿਰ ਭਰ ਜਾਂਦਾ ਤੂੜੀ ਨਾਲ। ਅੰਦਰ ਈ ਚੰਗੇ ਆ।
ਮਨਦੀਪ, ਕਰ ਲੈ ਕੰਮ ਕਾਰ।
ਹਾਂਜੀ, ਆ ਜਾਓ ਦੀਦੀ, ਬਹਿ ਜਾਓ।
ਬੈਠੀ ਆਂ, ਬੜਾ ਈ ਖਲਾਰਾ ਬਾਹਰ ਪਿਆ ਹਨਾ।
ਬੜਾ, ਮੈਂ ਤੇ ਸਵੇਰੇ ਧੋਤਾ ਥਾਂ ਸਾਰਾ। ਅੱਛਾ। ਤੇ ਸਾਫ਼ ਕੀਤਾ, ਤੇ ਵੇਖ ਕਿੱਦਾਂ ਤੂੜੀ ਨੇ ਖਲਾਰਾ ਪਾਇਆ ਈ।
ਹਾਏ ਹਾਏ, ਮੈਂ ਵੀ ਸਾਰਾ ਸਾਫ਼ ਕਰਕੇ ਆਈ ਆਂ ਤੇ ਉਹੀ ਹਾਲ ਆ, ਮੈਨੂੰ ਲੱਗਦਾ ਸਾਨੂੰ ਵੀ ਸ਼ਾਮਾਂ ਨੂੰ ਫੇਰ ਸਫਾਈ ਕਰਨੀ ਪੈਣੀ ਆ।
ਆਹੋ, ਬੜਾ ਈ ਜ਼ਿਆਦਾ, ਬੱਤੀ ਵੀ ਬੰਦ ਹੋ ਜਾਂਦੀ ਹੁਣ ਸਵੇਰ ਤੋਂ ਈ।
ਆਹੋ, ਤੇ ਥਾਂ ਵੀ ਸ਼ਾਮਾਂ ਨੂੰ ਧੁੱਪਣੀ ਆ ਬੱਤੀ ਜਦੋਂ ਆਏਗੀ।
ਆਹੋ। ਬੜਾ ਈ ਔਖਾ ਤੂੜੀਆਂ ਦੇ ਦਿਨਾਂ 'ਚ ਤੇ।
ਹੋਰ ਨਾਲੇ ਰੋਟੀ ਬਣਾ ਕੇ ਬੰਦਿਆਂ ਦੀ ਬਾਹਰ ਭੇਜੋ, ਘਰ ਦੇ ਖਲਾਰੇ ਸਾਂਭੋ, ਕਰੇ ਬੰਦਾ ਕੀ?
ਬੜਾ ਔਖਾ ਹੈ। ਹਾਂ। ਚੱਲ ਕੋਈ ਗੱਲ ਨਹੀਂ, ਹੁਣ ਕਰਨਾ ਤੇ ਪੈਣਾ ਈ ਆ, ਤੈਨੂੰ ਪਤਾ ਸੀਜ਼ਨ ਦੇ ਦਿਨ ਆ।
ਹੋਰ ਜਸਮੀਤ ਕੀ ਕਰਨ ਡਈ ਆ?
ਉਹ ਦੀਦੀ ਤੇ ਰਸੋਈ 'ਚ ਡਈ ਰੋਟੀ ਪਾਣੀ ਦਾ ਕਰਨ।
ਠੀਕ ਆ। ਤੂੰ ਡਈ ਹੋਣੀ ਖਲਾਰਾ ਖਲੂਰਾ
ਮੈਂ ਖਲਾਰਾ ਸਾਂਭ ਲਿਆ ਸੀ। ਅੱਛਾ। ਤੇ ਪਾਪਾ ਸਵੇਰੇ ਆਏ ਤੇ ਕਹਿਣ ਡਏ ਸੀ ਰੋਟੀ ਪਾਣੀ ਬਣਾ ਲਿਓ, ਬਾਹਰ ਬੰਦੇ ਲੱਗੇ ਨੇ। ਤੇ ਦੀਦੀ ਨੂੰ ਮੈਂ ਕਿਹਾ, ਮੈਂ ਕਿਹਾ, ਦੀਦੀ ਤੂੰ ਰੋਟੀ ਪਾਣੀ ਦਾ ਸਾਂਭ ਲਾ ਤੇ ਮੈਂ ਸਾਫ਼ ਸਫਾਈ ਦਾ ਕਰ ਲੈਨੀ ਆ।
ਠੀਕ।
ਤੇ ਉਹ ਹੁਣ ਉਹਨੇ ਦਾਲ ਤੇ ਚੌਲ ਬਣਾ ਲਈ।
ਚੱਲ ਇਹ ਗੱਲ ਵਾਹਵਾ, ਦੋਵੇਂ ਜਾਣੀਆਂ ਜਠਾਣੀ ਦਰਾਣੀ ਹੈਗੀਆਂ, ਸੁੱਖ ਵਾ, ਇੱਕ ਸਫਾਈ ਕਰ ਲੈਂਦੀ, ਇੱਕ ਰੋਟੀ ਬਣਾ ਲੈਂਦੀ ਆ।
ਹਾਂ, ਨਹੀਂ ਇਹ
ਤੇ ਮੇਰੇ ਵਰਗੀ ਨੂੰ ਕੱਲੀ ਨੂੰ ਘਰ ਖਪਣਾ ਪੈਂਦਾ।
ਹਨਾ?
ਆਹੋ, ਇਹ ਤੇ ਹੈ।
ਤੁਹਾਡਾ ਇਹ ਗੱਲ ਵੀ ਕਿੱਥੇ ਗਿਆ ਪਾਪਾ, ਕਿੱਥੇ ਗਿਆ ਤੁਹਾਡਾ?
ਪਾਪਾ ਇੱਥੋਂ ਤੱਕ ਹੀ ਗਏ ਨੇ। ਅੱਛਾ। ਤੂੜੀ ਡੇ
ਤੇ ਭਾਜੀ ਵੇਸਣ ਡਏ ਹੋਣੇ ਨਾਲ ਕੰਮ ਕਰਾਉਣ?
ਆਹੋ, ਤੂੜੀ ਸੁੱਟਣ ਡੇ ਨਾਲ, ਹੁਣ ਸਵੇਰ ਦੇ ਲੱਗੇ।
ਠੀਕ ਵਾ। ਤੇ ਹੋਰ ਨਿਆਣੇ ਗਏ ਸਕੂਲ?
ਹਾਂਜੀ, ਸਕੂਲ ਗਏ ਨੇ। ਮੈਂ ਚਾਹ ਬਣਾ ਕੇ ਲਿਆਵਾਂ, ਬਹਿ ਜਾਓ।
ਨਹੀਂ ਨਹੀਂ, ਮੈਂ ਚੱਲਾਂ ਹੁਣ, ਮੈਂ ਵੀ ਹਜੇ ਮੈਂ ਆਖਿਆ ਚੱਲ ਨਵਦੀਪ ਵੱਲ ਹੋ ਕੇ ਕੀ ਕਰਨਾ ਦੁਪਹਿਰੇ ਕੰਮ।
ਚਲੋ ਠੀਕ ਜੇ।
ਚੰਗਾ ਫਿਰ।
ਦੀਦੀ, ਕੀ ਕਰਨ ਡੇ, ਬਣ ਗਿਆ ਰੋਟੀ ਪਾਣੀ?
ਆਹੋ, ਬਣ ਤੇ ਗਿਆ, ਉਧਰੋਂ ਆ ਵੀ ਉੱਠ ਗਈ ਏ, ਇਹਨੂੰ ਹੁਣੇ ਮੈਂ ਹੁਣ ਅੰਦਰੋਂ ਲੈ ਕੇ ਆਈ ਆ। ਬਾਹਰ ਵੀ ਨਿਆਣਿਆਂ ਨੂੰ ਕੀ ਰੱਖਣਾ, ਵੇਖ ਕੀ ਹਾਲ ਹੋਣ ਡਿਆ।
ਬਹੁਤਾ ਹੀ ਮਾੜਾ ਹਾਲ, ਮੈਂ ਸਵੇਰੇ ਸਾਰੀ ਸਫਾਈ ਕੀਤੀ ਸੀ ਤੇ ਤੂੜੀ ਤੂੜੀ ਹੋਈ ਪਈ ਆ।
ਨਿਆਣਿਆਂ ਦਾ ਵੀ ਬੜਾ ਔਖਾ, ਵਿਚਾਰੇ ਅੰਦਰ ਕਰਨ ਵੀ ਕੀ, ਖੇਡਣ ਵੀ ਕਿੱਥੇ।
ਤੇ ਪਾਪਾ ਨਾਲੇ ਕਹਿਣ ਡੇ ਸੀ ਰੋਟੀ ਸਬਜ਼ੀ ਵੱਲੋਂ ਤਿਆਰ ਹੋ ਗਈ, ਬਾਹਰ ਬੰਦੇ ਲੱਗੇ ਨੇ।
ਬਸ ਆ ਬਣ ਚੱਲੀ ਆ ਹੁਣ, ਥੋੜੇ ਕੁ ਦੇਰ ਤੱਕ ਬਸ ਤੜਕਾ ਲਾ ਕੇ ਤੇ ਫੁਲਕੇ ਲਾ ਦੇਣੇ, ਚੌਲ ਤੇ ਦਾਲ ਬਣਾ ਲਈ ਆ।
ਹਾਂ, ਚਲੋ ਠੀਕ ਆ, ਹੁਣ ਫੇਰ ਸ਼ਾਮਾਂ ਨੂੰ ਸਫਾਈ ਕਰਨੀ ਪੈਣੀ ਸਾਰੇ, ਬੜੀ ਤੂੜੀ ਵਿਹੜੇ ਚ
ਹੁਣ ਸ਼ਾਮਾਂ ਨੂੰ ਕੀ ਕਰਨੀ ਆ, ਹੁਣ ਫੇਰ ਕੱਲ ਹੀ ਵਿਹੜਾ ਧੋ ਦਾਂਗੇ ਤੇ ਹੁਣ ਫੇਰ ਉਹੀ ਕੰਮ ਰੋਜ਼ ਰੋਜ਼ ਦਿਹਾੜੀ। ਹੋਰ ਕੀ।
ਬਹੁਤਾ ਹੀ ਪੰਗਾ ਖਾਨਾ।
ਆਹ ਸੀਜ਼ਨ ਦੇ ਦਿਨਾਂ 'ਚ ਤੇ ਬਹੁਤਾ ਹੀ ਮੱਤ ਵੱਜ ਜਾਂਦੀ ਹੈ ਘਰਦਿਆਂ ਦੀ ਵੀ ਤੇ ਬਾਹਰ ਬੰਦਿਆਂ ਦੀ ਵੀ। ਬੜਾ ਕੰਮ ਪੈਂਦਾ ਸੱਚੀ।
ਚੱਲ ਤੁਸੀਂ ਕਰ ਲਓ ਫਿਰ ਰੋਟੀ ਪਾਣੀ ਦਾ ਤੇ ਮੈਂ ਕੋਈ ਅੰਦਰ ਦਾ ਕੰਮ ਕਰ ਲਾਂ।
ਠੀਕ ਹੈ, ਠੀਕ ਹੈ, ਤੂੰ ਵੇਖ ਲੈ ਅੰਦਰ ਜਾ ਕੇ।
ਲੈ ਇੱਕ ਹੋਰ ਟਰਾਲੀ ਆ ਗਈ ਅਜੇ ਤੇ ਸਵੇਰ ਦੀ ਇੱਕ ਸਾਂਭੀ ਨਹੀਂ ਗਈ। ਬਾਪੂ ਨੂੰ ਵੀ ਪਤਾ ਨਹੀਂ, ਪਤਾ ਲੱਗਦਾ ਨਹੀਂ ਆ, ਘੜੀ ਪਿੱਛੋਂ ਬਣਾ ਬਣਾ ਕੇ ਟਰਾਲੀਆਂ। ਇੱਕ ਟਰਾਲੀ ਮੇਰੇ ਕੋਲ ਅਜੇ ਲੱਗੀ ਨਹੀਂ ਅੰਦਰ ਤੇ ਇੱਕ ਟਰਾਲੀ ਹੋਰ ਲੈ ਆਂਦੀ। ਮੇਰੇ ਕੋਲ ਕੱਲੇ ਕੋਲ ਨਹੀਂ ਲੱਗਦੀ ਤੇ ਤੂੜੀ ਅੰਦਰ। ਮੈਂ ਕੋਈ ਬੰਦਾ ਲੈ ਕੇ ਆਉਣਾ ਪਿੰਡੋਂ ਜਾ ਕੇ। ਬਾਪੂ ਮੇਰਾ ਅੰਤ ਲੈਣ ਡਿਆ ਯਾਰ, ਪਿੰਡੋਂ ਕੋਈ ਬੰਦਾ ਲਿਆਉਣਾ, ਕੱਲੇ ਕੋਲ ਕੰਮ ਹੁੰਦਾ ਗਰਮੀ ਦੇ ਵਿੱਚ ਇੰਨਾ ਕੰਮ। ਇੱਕ ਟਰਾਲੀ ਅਜੇ ਮੈਂ ਅੰਦਰ ਲਾ ਨਹੀਂ ਸਕਿਆ ਤੇ ਇੱਕ ਹੋਰ ਟਰਾਲੀ ਬਣਾ ਕੇ ਲੈ ਆਂਦੀ। ਲਿਆਉਣਾ ਕੋਈ ਬੰਦਾ।